ਇਹ ਫੜਾਂ ਫੋਕੀਆਂ ਮਾਰਦੀ ਬੜੀ ਦੁਨੀਆ, ਤੇ ਕੋਈ ਲੱਖਾਂ ਵਿੱਚੋਂ ਸਿਦਕਵਾਨ ਹੋਵੇ। ਸਿਖਰ ਸਿਦਕ ਤੇ ਪਹੁੰਚਣਾ ਜਾਨ ਬਾਜੀ, ਇਹ ਮੂੰਹ ਦੀ ਖਾਏ ਜੇ ਰਤੀ ਅਭਿਮਾਨ ਹੋਵੇ। ਹੁੰਦੀ ਪਰਖ ਤਲਵਾਰ ਦੀ ਧਾਰ ਉੱਤੇ, ਇਹ ਝੱਲੇ ਉਹ ਜਿਹੜਾ ਸਾਵਧਾਨ ਹੋਵੇ। ਬੂਆ ਸਿਦਕ ਦਾ ਸੂਈ ਦੇ ਨੱਕੇ ਵਰਗਾ, ਇਹ ਵਿਰਲਾ ਲੰਘ ਕੇ ਕੋਈ ਪਰਵਾਨ ਹੋਵੇ। ਲਹਿਣੇ ਜਿਹਾ ਸਤ ਬਚਨੀਆਂ ਹੁਕਮ ਪਾਲੂ, ਇਹ ਸੁਖਰਾ ਅੰਦਰੋਂ ਨਿਰਛਲ ਪਿਆਰ ਵਾਲਾ। ਅਮਰਦਾਸ ਵਰਗਾ ਪਾਣੀ ਢੋਣ ਵਾਲਾ, ਇਹ ਬਾਰਾਂ ਵਰੇ ਦੀ ਸੀਸ ਦਸਤਾਰ ਵਾਲਾ। ਇਧਰ ਵਰੀ ਸਿੱਪੇ ਉਧਰ ਸੀਵੇ ਖੱਫਣ, ਇਹ ਜੰਜ ਚਾੜਨੀ ਕੱਢਣਾ ਬਵਾਨ ਹੋਵੇ। ਰੱਖੇ ਸਿਦਕ ਭਖਾਰੀ ਦੇ ਵਾਂਗ ਜਿਹੜਾ, ਐਸੇ ਸਿੱਖ ਦੀ ਸਿੱਖੀ ਪਰਵਾਨ ਹੋਵੇ। ਇਹ ਭੁੱਲ ਮੰਨ ਕੇ ਭਾਈ ਗੁਰਦਾਸ ਵਾਂਗੂ, ਇਹ ਮੁਸਕਾਂ ਹੱਸ ਕੇ ਆਪ ਬਣਵਾਏ ਜਿਹੜਾ, ਤੇ ਮਤੀ ਦਾਸ ਵਾਂਗੂ ਤਖਤੇ ਚੀਰ ਤਨ ਦੇ, ਇਹ ਪੀਆ ਵਾਸਤੇ ਤਖਤ ਵਿਛਾਏ ਜਿਹੜਾ। ਭਾਈ ਦਿਆਲੇ ਦੀ ਤਰ੍ਹਾਂ ਹੱਸ ਮੁਖ ਰਹਿ ਕੇ, ਇਹ ਟੁੱਬੀ ਉਬਲਦੀ ਦੇਗ ਵਿੱਚ ਲਾਏ ਜਿਹੜਾ। ਸਿੱਖ ਗੁਰੂ ਜੋਗਾ, ਇਹ ਗੁਰੂ ਸਿੱਖ ਜੋਗਾ, ਇਹ ਜੋਗੇ ਆਪਣੇ ਦੀ ਜਾਣੀ ਜਾਣ ਰੱਖੇ। ਮਹਾ ਸਿੰਘ ਦਾ ਵੀ ਮਹਾਰਾਜ ਮੇਰਾ, ਇਹ ਵੇਲੇ ਅੰਤ ਦੇ ਪਹੁੰਚ ਕੇ ਮਾਣ ਰੱਖੇ। ਨਵੀਂ ਆਈ ਬੰਦੂਕ ਦੀ ਪਰਖ ਵੇਲੇ, ਇਹ ਸਿੱਖ ਉਹ ਜਿਹੜਾ ਛਾਤੀ ਤਾਣ ਰੱਖੇ।
ਜਿਹੜਾ ਮਾਣ ਰੱਖੇ ਮੇਰੇ ਸ਼ਹਿਨਸ਼ਾਹ ਤੇ, ਉਹ ਸੱਚਾ ਸਤਿਗੁਰ ਉਸ ਦੀ ਆਣ ਰੱਖੇ। ਜਿਹੜਾ ਮਾਣ ਰੱਖੇ ਮੇਰੇ ਸ਼ਹਿਨਸ਼ਾਹ ਤੇ, ਇਹ ਸੱਚਾ ਸਤਿਗੁਰ ਉਸ ਦੀ ਆਣ ਰੱਖੇ। ਸੱਚਾ ਸਤਿਗੁਰ ਉਸ ਦੀ ਆਣ ਰੱਖੇ।